ਚੈਕਿੰਗ ਹੋ ਕੇ ਹੀ ਸਾਰੇ ਅੰਦਰ ਜਾਂਦੇ ਆ। ਮੋਬਾਈਲ ਅਲਾਊਡ ਨਹੀਂ ਹੈਗਾ, ਪ੍ਰੈਸ ਅਲਾਊਡ ਨਹੀਂ ਕੋਈ ਸਿਰਫ ਜਿਹੜਾ ਜਿਹਦੀ ਵੋਟ ਹੈਗੀ ਆ, I card ਜਾਂ ਜਿਹੜਾ GST ਵਾਲੇ ਡਾਕੂਮੈਂਟ ਹੈਗੇ ਆ, ਉਹ ਦੇਖ ਕੇ ਫਿਰ ਅੰਦਰ ਜਾਣ ਦਿੰਦੇ।
ਜਦੋਂ ਯਾਰ ਗਦਾਰੀ ਕਰੇ ਤੇ ਫਿਰ ਗਦਾਰੀ ਬਰਦਾਸ਼ਤ ਨਹੀਂ ਹੁੰਦੀ।
ਮਗਰ ਜੋ ਅੱਜ ਦੀ ਰਿਕਾਰਡ ਤੋੜ ਜਿੱਤ ਸਾਨੂੰ ਨਜ਼ਰ ਆ ਰਹੀ ਹੈ, ਸਿਰਫ ਤੇ ਸਿਰਫ ਲੱਕੀ ਗਰੁੱਪ ਦੀ ਨਜ਼ਰ ਆ ਰਹੀ ਹੈ, ਕਿਉਂਕਿ ਹਰ ਬੰਦੇ ਨੇ ਆ ਕੇ ਸਾਨੂੰ ਕਸਮ ਪਾ ਕੇ ਵੀ ਇਹ ਗੱਲ ਕਹੀ ਹੈ ਕਿ ਜਤਿੰਦਰ ਜੀ, ਵੀ ਅਸੀਂ ਲੱਕੀ ਦੇ ਗਰੁੱਪ ਨੂੰ ਪੂਰੇ ਨੂੰ ਹੀ ਐਤਕੀ ਜਿਤਾ ਕੇ ਲਿਆਵਾਂਗੇ।
ਅਪ ਟੂ ਇੰਟਰਨੈਸ਼ਨਲ ਸਟੈਂਡਰਡ ਉਹ ਵਿਸ਼ਵਕਰਮਾ ਜੀ ਨੂੰ ਰਾਸ ਨਹੀਂ ਆਈ। ਉਹ ਕਹਿੰਦੇ ਮੇਰੀ ਇਹ ਮੋਨੋਪੋਲੀ ਦੀ ਆਈਟਮ ਸੀ, ਇਹਨੂੰ ਨਹੀਂ ਬਣਾਉਣੀ ਚਾਹੀਦੀ ਸੀ।
ਜਤਿੰਦਰ ਮਿੱਤਲ ਦੇ ਇਸ ਗਰੁੱਪ ਦੀ ਅਸੀਂ ਇੱਕ ਗਰੰਟੀ ਲੈਂਦੇ ਹਾਂ। ਸਾਡੀ ਮੈਂਟੈਲਿਟੀ ਪਹਿਲੇ ਦਿਨ ਤੋਂ ਕਲੀਅਰ ਸੀ। ਪਹਿਲੇ ਦਿਨ ਤੋਂ ਪ੍ਰਸ਼ਾਸਨ ਲਗਾਉਣ ਦਾ ਮਤਲਬ ਇਹ ਹੈ ਵੀ ਫੇਅਰ VOTING ਹੋਵੇ, ਆਪਣਾ ਵੋਟ ਦਾ ਅਧਿਕਾਰ ਹਰੇਕ ਬੰਦਾ ਆਪਣੇ ਮਨ ਨਾਲ ਕਰੇ।
ਭਾਰੀ ਲੱਗ ਰਿਹਾ?
ਸਰ, ਪੱਲੜਾ ਦਾ ਸਰ ਚਾਵਲਾ ਗਰੁੱਪ ਦਾ ਹੀ ਭਾਰੀ ਹੈ।
ਅੱਛਾ, ਕਾਰਨ?
ਕਾਰਨ ਤੁਸੀਂ ਦੇਖ ਹੀ ਰਹੇ ਹੋ ਸਰ, ਮੋਬਾਈਲ ਸਾਡੇ ਕੋਲ ਖੜੇ ਹੈ, ਪਏ ਹੈ।
ਸਿਰਫ ਇੱਕ ਦੋ ਬੰਦਿਆਂ ਦੀ ਈਗੋ ਪ੍ਰੋਬਲਮ ਦੀ ਵਜ੍ਹਾ ਨਾਲ, ਅਦਰਵਾਈਜ਼ ਇਹ ਯੂਨਾਨੀ ਮਸਲੀ ਸੀਗਾ। ਇੱਕ ਦੋ ਸਾਰੇ ਗਰੁੱਪਾਂ ਨੂੰ ਲੱਕੀ ਮਨਜ਼ੂਰ ਸੀ। ਮੈਂ ਬੜੇ ਵੱਡੇ ਸ਼ਬਦ ਕਹਿ ਰਿਹਾ ਵਾਂ, ਮੈਂ ਇਹ ਸ਼ੋਅ ਨਹੀਂ ਕਰ ਸਕਦਾ, ਰਿਟਨ ਵੀ ਹੈ, ਰਿਕਾਰਡਿੰਗਾਂ ਵੀ ਹੈ। ਦੋਨਾਂ ਗਰੁੱਪਾਂ ਲੱਕੀ ਦੇ ਲਈ ਸਾਰੇ ਬੰਦੇ ਸਹਿਮਤ ਸੀ।
ਕੋਈ ਫੋਟੋ ਨਹੀਂ ਮਿਲਾਈ ਜਾ ਰਹੀ, ਕੁਛ ਨਹੀਂ। ਮੈਂ ਹੁਣੇ ਦੋ ਮੁੰਡੇ, ਦੋ ਕੇਸ ਆਏ, ਉਹ ਵੋਟ ਪਾਉਣ ਗਏ, ਉਹ ਕਹਿੰਦੇ ਤੁਹਾਡੀ ਵੋਟ ਪਹਿਲਾਂ ਪੈ ਚੁੱਕੀ ਆ। ਪੂਰਾ ਗੋਲਮੋਲ ਕੰਮ ਚੱਲ ਰਿਹਾ, ਨਾ ਕਿਸੇ ਆਇਡੈਂਟੀ ਕਾਰਡ ਨਾਲ ਫੋਟੋ ਮਿਲਾਈ ਜਾ ਰਹੀ ਹੈ, ਨਾ ਕੁਛ ਹੋਇਆ। ਉਹ ਹੋ ਰਿਹਾ ਅੰਦਰ ਸਰ। ਕੁਲਾਰ ਸਾਹਿਬ, ਉਹ ਕੌਣ ਹੁੰਦੇ ਨੇ? ਪ੍ਰੈਜ਼ਾਈਡਿੰਗ ਅਫਸਰ ਮਨਜਿੰਦਰ ਸਿੰਘ ਸਚਦੇਵਾ ਨੇ। ਮੈਂ ਤੁਹਾਡੇ ਕੋਲ 5 ਮਿੰਟਾਂ 'ਚ ਮੁੰਡਾ ਆਊਗਾ, ਤੁਹਾਡੇ ਕੈਮਰੇ ਤੇ ਲੈ ਕੇ ਆਉਣਾ।
Cycle and Parts Manufacturer Association ਦੇ ਇਲੈਕਸ਼ਨਸ ਹੋ ਰਹੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਸਭ ਤੋਂ ਬੜੀ ਆਰਗੇਨਾਈਜੇਸ਼ਨ ਦੇ ਇਲੈਕਸ਼ਨ ਹੋ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਅੱਜ ਇਹ ਇਲੈਕਸ਼ਨ ਹੋਣੇ ਨੇ ਔਰ ਸਭ ਤੋਂ ਬੜੀ ਗੱਲ ਹੈ ਕਿ ਸਾਈਕਲ ਅਤੇ ਜਿਹੜੇ ਆਟੋ ਪਾਰਟਸ ਜਾਂ ਮੈਨੂਫੈਕਚਰਿੰਗ ਯੂਨਿਟਸ ਹੈ, ਉਹਨਾਂ ਦੇ ਬਹੁਤ ਹੀ ਅਹਿਮ ਇਲੈਕਸ਼ਨ ਹੁੰਦੇ ਨੇ ਔਰ ਇਸ ਵਾਰ ਦੋਨੋਂ ਟੀਮਾਂ ਬਹੁਤ ਜ਼ੋਰ ਲਗਾ ਰਹੀਆਂ ਨੇ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਡੀਐਸ ਚਾਵਲਾ ਦੀ ਟੀਮ ਹੈਗੀ ਹੈ ਔਰ ਦੂਜੇ ਪਾਸੇ ਹਰਸਿਮਰਨਜੀਤ ਸਿੰਘ ਲੱਕੀ, ਇਹਨਾਂ ਦੀ ਟੀਮ ਹੈਗੀ ਹੈ ਔਰ ਦੋਨੋਂ ਟੀਮਸ ਵੱਲੋਂ, ਦੋਨਾਂ ਗਰੁੱਪ ਵੱਲੋਂ ਆਪਣਾ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈਗਾ ਹੈ ਕਿ ਇੱਥੇ ਅੱਜ ਇਲੈਕਸ਼ਨਸ ਜਿਹੜੇ ਨੇ ਜਿੱਤੇ ਜਾਣ। ਇੱਕ ਇੱਕ ਵੋਟ ਜਿਹੜੀ ਹੈ ਉਹ ਕਾਊਂਟ ਕਰੇਗੀ, ਇੱਕ ਇੱਕ ਵੋਟ ਇਹਨਾਂ ਨੂੰ ਜਿਹੜੀ ਹੈਗੀ ਹੈ ਉਹ ਉਸ ਨੂੰ ਆਪਣੀ ਤਰਫ ਖਿੱਚਣ ਦੀਆਂ ਤਿਆਰੀਆਂ ਕਰ ਰਹੇ ਨੇ। ਤੁਸੀਂ ਇੱਥੇ ਦੇਖੋ, ਦੋਨੋਂ ਹੀ ਜਿਹੜੇ ਵਿਰੋਧੀ ਨੇ, ਆਲੇ ਦੁਆਲੇ ਬੈਰੀਕੇਡਸ ਦੇ ਦੋਨੋਂ ਗਰੁੱਪ ਖੜੇ ਨੇ। ਇੱਕ ਪਾਸੇ ਡੀਐਸ ਚਾਵਲਾ ਗਰੁੱਪ ਅਤੇ ਉਹਨਾਂ ਦੇ ਜਿਹੜੇ ਮੈਂਬਰਸ ਨੇ ਇਲੈਕਸ਼ਨ ਲੜ ਰਹੇ ਨੇ, ਉਹ ਖੜੇ ਨੇ। ਦੂਜੇ ਪਾਸੇ ਹਰ ਸਿਮਰਨਜੀਤ ਸਿੰਘ ਲੱਕੀ ਹੋਣਾ ਦੀ ਟੀਮ ਹੈ ਅਤੇ ਉਹਨਾਂ ਦੇ ਮੈਂਬਰ ਹੈ, ਉਹ ਖੜੇ ਨੇ, ਕਿਉਂਕਿ ਇੱਥੇ ਇੱਕ ਇੱਕ ਵੋਟ ਕਾਊਂਟ ਹੋਏਗੀ, ਇੱਕ ਇੱਕ ਵੋਟ ਦਾ ਬਹੁਤ ਮਹੱਤਵ ਹੈ। ਔਰ ਇੱਥੇ ਤੁਸੀਂ ਦੇਖੋ ਕਿ ਜਿੰਨੇ ਵੀ ਵੋਟਰਸ ਨੇ, ਖਾਸ ਕਰਕੇ Cycle industry ਔਰ ਆਟੋ ਪਾਰਟਸ ਨਾਲ ਜੁੜੇ ਹੋਏ, ਖਾਸ ਕਰਕੇ ਸਾਈਕਲ ਮਾਰਕੀਟਸ ਦੇ ਟ੍ਰੇਡਰਸ ਔਰ ਛੋਟੇ SMME ਨਾਲ ਜੁੜੇ ਹੋਏ ਜਿਹੜੇ ਮੈਨੂਫੈਕਚਰਰਸ ਨੇ, ਉਹਨਾਂ ਦੀ ਬਹੁਤ ਜ਼ਿਆਦਾ ਅਹਿਮੀਅਤ ਆ ਇਹਨਾਂ ਇਲੈਕਸ਼ਨਸ ਦੇ ਲਈ। ਹਾਲਾਂਕਿ ਪਿਛਲੇ ਆਪਾਂ 2-3 ਦਿਨਾਂ ਤੋਂ ਦੇਖਿਆ ਹੈਗਾ ਕਿ ਕਿਤੇ ਨਾ ਕਿਤੇ ਇਸ ਇਲੈਕਸ਼ਨ ਨੂੰ ਲੈ ਕੇ ਸਿਆਸਤ ਵੀ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਸੀ, ਲੇਕਿਨ ਹੁਣ ਜਿਹੜਾ ਮਾਮਲਾ ਥੰਮ ਚੁੱਕਿਆ, ਇਲੈਕਸ਼ਨ ਸ਼ੁਰੂ ਹੋ ਚੁੱਕੇ ਨੇ, VOTING ਸ਼ੁਰੂ ਹੋ ਚੁੱਕੀ ਹੈਗੀ ਹੈ, ਅੰਦਰ ਵੋਟ ਜਿਹੜੀ ਹੈ ਪੈ ਰਹੀਆਂ ਨੇ। ਕਿਸੇ ਨੂੰ ਅੰਦਰ ਮੋਬਾਈਲ ਫੋਨ ਲਿਜਾਣਾ ਅਲਾਉਡ ਨਹੀਂ ਹੈ। ਇੱਥੋਂ ਤੁਸੀਂ ਆਪਣਾ I card, Aadhaar card, ਜੋ ਤੁਹਾਡੀ ਵੋਟ ਬਣੀ ਹੈ ਉਹ ਵੋਟ ਦਿਖਾ ਕੇ ਅੰਦਰ ਜਾਣਾ, ਮੋਬਾਈਲ ਜਮ੍ਹਾਂ ਕਰਵਾਉਣਾ। ਦੋਨੋਂ ਟੀਮਾਂ ਦੇ ਮੈਂਬਰ ਆਲੇ ਦੁਆਲੇ ਖੜੇ ਨੇ, ਦੇਖ ਰਹੇ ਨੇ ਕਿ ਕੋਈ ਵੀ ਜਿਹੜੀ ਹੈ ਜਾਲੀ ਵੋਟ ਉਹ ਨਾ ਭੁਗਤੇ, ਇਸ ਲਈ ਹਰ ਵੋਟਰ ਨੂੰ ਜਿਹੜਾ ਦੋਨੋਂ ਗਰੁੱਪ ਜਿਹੜੇ ਨੇ ਚੈੱਕ ਕਰ ਰਹੇ ਨੇ। ਉਸ ਤੋਂ ਬਾਅਦ ਅੰਦਰ ਜਿਹੜਾ ਹੈਗਾ ਸਿਕਿਉਰਿਟੀ ਲੱਗੀ ਹੋਈ ਹੈ, ਜਿੱਥੇ ਬਕਾਇਦਾ ਤਲਾਸ਼ੀ ਕਰਕੇ ਸਿਕਿਉਰਿਟੀ ਆਫੀਸਰਸ ਅੰਦਰ ਜਾਣ ਲਈ ਦੇ ਰਹੇ ਨੇ। ਮੋਬਾਈਲ ਅੰਦਰ ਅਲਾਉਡ ਨਹੀਂ ਹੈ, ਮੋਬਾਈਲ ਬਾਹਰ ਹੀ ਰਖਾ ਦਿੱਤੇ ਜਾਂਦੇ ਨੇ। ਇੱਥੇ ਤੁਸੀਂ ਦੇਖੋ ਕਿ ਬੈਰੀਕੇਡਿੰਗ ਕੀਤੀ ਹੈ ਔਰ ਨਾਲ ਰੱਖਿਆ ਹੋਇਆ ਹੈ ਔਰ ਤਲਾਸ਼ੀ ਸਭ ਤੋਂ ਵੱਧ ਜਿਹੜੀ ਹੈ ਆਫੀਸਰਸ ਕਰ ਰਹੇ ਹੈ। ਸਰ, ਮੋਬਾਈਲ ਅੰਦਰ ਅਲਾਉਡ ਤਾਂ ਨਹੀਂ ਹੈ ਨਾ?
ਨਹੀਂ, ਮੋਬਾਈਲ ਅਲਾਊਡ ਨਹੀਂਗਾ।
ਅੱਛਾ, ਇੱਥੇ ਸਾਰੀ ਪਹਿਲਾਂ ਚੈਕਿੰਗ ਹੋਏਗੀ, ਫਿਰ ਅੰਦਰ ਜਾਣਗੇ?
ਚੈਕਿੰਗ ਹੋ ਗਈ, ਸਾਰੇ ਅੰਦਰ ਜਾ ਰਹੇ ਆ ਜੀ।
ਹਾਂਜੀ, ਚੈਕਿੰਗ ਕਰ
ਚੈਕਿੰਗ ਹੋ ਕੇ ਹੀ ਸਾਰੇ ਅੰਦਰ ਜਾਂਦੇ ਆ। ਮੋਬਾਈਲ ਅਲਾਊਡ ਨਹੀਂ ਹੈਗਾ, ਪ੍ਰੈਸ ਅਲਾਊਡ ਨਹੀਂ, ਕੋਈ ਸਿਰਫ ਜਿਹੜਾ ਜਿਹਦੀ ਵੋਟ ਹੈਗੀ ਆ, I card ਜਾਂ ਜਿਹੜਾ GST ਵਾਲੇ ਡਾਕੂਮੈਂਟ ਹੈਗੇ ਆ, ਉਹ ਦੇਖ ਕੇ ਫਿਰ ਅੰਦਰ ਜਾਣ ਦਿੰਦਾ।
ਤਾਂ ਇੱਥੇ ਜਿਹੜੇ I card ਜਾਂ ਫਿਰ ਜਿਹੜੇ ਵੋਟ ਬਣੇ ਹੋਏ ਨੇ ਉਹ ਦਿਖਾ ਕੇ, ਔਰ ਜਾਂ ਫਿਰ ਜਿਨ੍ਹਾਂ ਕੋਲ GSTs number ਹੈਗੇ, ਜਿਹੜੇ ਜਿੱਦਾਂ ਮੈਂ SMME ਦਾ ਦੱਸਿਆ ਉਹ ਵਾਲੇ ਲੋਕ, ਜਾਂ ਜਿਨ੍ਹਾਂ ਨੂੰ ਇੱਕ ਵਾਰ ਇੱਧਰ ਦਿਖਾ ਦਿਓ, DS Chawla ਜੀ ਬੈਠੇ ਹੋਏ ਨੇ, ਉਹਨਾਂ ਦੀ ਟੀਮ ਹੈ। ਇੱਥੇ ਇੱਕ ਇੱਕ ਵੋਟਰ ਦੀ ਜਿਹੜੀ ਹੈ ਅਹਿਮੀਅਤ ਹੈ ਔਰ ਦੂਜੇ ਪਾਸੇ ਲੱਕੀ ਹੋਣਾ ਦੀ ਟੀਮ ਹੈ, ਉਹਨਾਂ ਦੇ ਮੈਂਬਰ ਹੈ, ਲਾਈਨ 'ਚ ਖੜੇ ਨੇ ਔਰ ਚੈੱਕ ਕਰ ਰਹੇ ਨੇ ਕਿ ਕੋਈ ਵੀ ਜਿਹੜੀ ਹੈ ਜਾਲੀ VOTING ਨਾ ਹੋ ਸਕੇ। ਪੁਲਿਸ ਫੋਰਸ ਪ੍ਰੋਪਰ ਢੰਗ ਨਾਲ ਤਿਆਰ ਕੀਤੀ ਹੋਈ ਹੈ। ਤਲਾਸ਼ੀ ਲੈ ਕੇ ਮੋਬਾਈਲ ਜਮ੍ਹਾਂ ਕਰਵਾ ਕੇ ਫੇਰ ਜਿਹੜਾ ਹੈਗਾ ਅੰਦਰ ਜਾਣ ਲਈ ਦਿੱਤਾ ਜਾ ਰਿਹਾ ਹੈ। ਔਰ ਹਾਲੇ ਤੱਕ ਇਸ ਇਲੈਕਸ਼ਨ ਦੇ ਵਿੱਚ ਪੂਰਾ ਜ਼ੋਰ ਲਗਾਇਆ ਜਾ ਰਿਹਾ। ਗੁਰਮੀਤ ਸਿੰਘ ਕੁਲਾਰ ਜੀ ਵੀ ਪਹੁੰਚ ਚੁੱਕੇ ਨੇ, ਕਿਉਂਕਿ ਇਲੈਕਸ਼ਨਸ ਨੇ, ਇਹ ਟੀਮ ਲੱਕੀ ਨੂੰ ਰਿਪਰੈਜ਼ੈਂਟ ਕਰ ਰਹੇ ਹੈ। ਬੈਚਸ ਵਗੈਰਾ ਲੱਗੇ ਹੋਏ ਨੇ ਔਰ ਜਿੰਨੇ ਵੋਟਰਸ ਨੇ ਸਭ ਅੱਜ ਆਪਣਾ ਪ੍ਰੈਜ਼ੀਡੈਂਟ ਚੁਣ ਲੈਣਗੇ। ਦੇਖਣਾ ਹੋਏਗਾ ਕਿ ਅੱਜ ਇਲੈਕਸ਼ਨ ਕਿਸ ਕਰਵਟ ਬੈਠਦਾ ਹੈ, ਕਿਆ DS Chawla group ਦੀ ਜਿੱਤ ਹੁੰਦੀ ਹੈ ਜਾਂ ਫਿਰ ਲੱਕੀ ਗਰੁੱਪ ਦੀ ਜਿੱਤ ਹੁੰਦੀ ਹੈ। ਲੇਕਿਨ ਇੱਥੇ ਤੁਸੀਂ ਦੇਖੋ ਕਿ ਟੀਮ ਲੱਕੀ ਦੇ ਜਿਹੜੇ ਨੇ ਬੈਚ ਔਰ ਕਾਰਡ ਪਾਏ ਹੋਏ ਨੇ, ਦੂਸਰੇ ਪਾਸੇ DS Chawla team ਦੇ ਬੈਚ ਔਰ ਸਟਿੱਕਰ ਜਿਹੜੇ ਨੇ ਲੱਗੇ ਹੋਏ ਨੇ, ਬੈਚ ਲੱਗੇ ਹੋਏ ਨੇ ਔਰ ਵੋਟਰ ਕਾਰਡ।
ਇਸ ਤਰ੍ਹਾਂ ਇਹ ਜਿਹੜੇ ਵੋਟ ਨੇ, ਕਿਹੜੇ ਕਿਹੜੇ ਇਹਨਾਂ ਦੇ ਵੋਟ ਬਣੇ ਹੋਏ ਨੇ, ਉਹ ਦਿਖਾਏ ਜਾਂਦੇ ਨੇ। ਉਸ ਤੋਂ ਬਾਅਦ ਤਲਾਸ਼ੀ ਹੋਏਗੀ, ਮੋਬਾਈਲ ਜਮ੍ਹਾਂ ਹੋਏਗਾ, ਫਿਰ ਤੁਸੀਂ ਅੰਦਰ ਜਾ ਸਕਦੇ ਹੈਗੇ ਹੋ। ਫਿਲਹਾਲ ਦੋਨੋਂ ਗਰੁੱਪ ਦਾ ਜਿਹੜਾ ਜ਼ੋਰ ਲੱਗਿਆ ਹੋਇਆ ਹੈਗਾ ਕਿ ਇੱਕ ਇੱਕ ਵੋਟ ਦੀ ਜਿਹੜੀ ਹੈ ਇੱਥੇ ਅਹਿਮੀਅਤ ਹੈ। ਜਤਿੰਦਰ ਮਿੱਤਲ ਜੀ ਨਾਲ ਕੋਸ਼ਿਸ਼ ਕਰ ਲੈਂਦੇ ਹਾਂ ਕਿ ਅਗਰ ਉਹ ਫ੍ਰੀ ਹੈ, 2 ਮਿੰਟ ਫ੍ਰੀ ਹੋ ਸਰ? 2 ਮਿੰਟ। ਇਲੈਕਸ਼ਨਸ ਜਿਹੜੇ ਹੈਗੇ ਆ ਸ਼ੁਰੂ ਹੋ ਚੁੱਕੇ ਆ, ਅੱਜ ਰਿਜ਼ਲਟ ਆ ਜਾਏਗਾ ਕਿ ਕਿਹੜੇ ਗਰੁੱਪ ਦੀ ਜਿਹੜੀ ਹੈ ਜਿੱਤ ਹੁੰਦੀ ਹੈ, ਲੇਕਿਨ ਸਿਆਸਤ ਬਹੁਤ ਹੋਈ ਇਲੈਕਸ਼ਨ ਨੂੰ ਲੈ ਕੇ।
ਦੇਖੋ, ਸਿਆਸਤ ਵਾਲੀ ਜਿਹੜੀ ਗੱਲ ਕਰ ਰਹੇ ਹੋ, ਇਹ ਭਾਈਚਾਰੇ ਦੇ ਇਲੈਕਸ਼ਨ ਹੈ, ਇੰਡਸਟਰੀ ਦੇ ਇਲੈਕਸ਼ਨ ਹੈ, ਇਹਦੇ ਵਿੱਚ ਕੋਈ ਪੋਲੀਟੀਕਲ ਨਹੀਂ ਹੈ। ਸਾਰੇ ਹੀ ਸਾਂਝ ਆ, ਸਭ ਦੀ ਇੱਕ ਦੂਜੇ ਨਾਲ ਮਾਲ ਲੈਣਾ ਦੇਣਾ। ਮਗਰ ਜੋ ਅੱਜ ਦੀ ਰਿਕਾਰਡ ਤੋੜ ਜਿੱਤ ਸਾਨੂੰ ਨਜ਼ਰ ਆ ਰਹੀ ਹੈ, ਸਿਰਫ ਤੇ ਸਿਰਫ ਲੱਕੀ ਗਰੁੱਪ ਦੀ ਨਜ਼ਰ ਆ ਰਹੀ ਹੈ, ਕਿਉਂਕਿ ਹਰ ਬੰਦੇ ਨੇ ਆ ਕੇ ਸਾਨੂੰ ਕਸਮ ਪਾ ਕੇ ਵੀ ਇਹ ਗੱਲ ਕਹੀ ਹੈ ਕਿ ਜਤਿੰਦਰ ਜੀ, ਵੀ ਅਸੀਂ ਲੱਕੀ ਦੇ ਗਰੁੱਪ ਨੂੰ ਪੂਰੇ ਨੂੰ ਹੀ ਐਤਕੀ ਜਿਤਾ ਕੇ ਲਿਆਵਾਂਗੇ, ਕਿਉਂਕਿ ਲੱਕੀ ਗਰੁੱਪ ਜਿਹੜਾ ਇੱਕ ਐਸਾ ਗਰੁੱਪ ਹੈ ਔਰ ਲੱਕੀ ਖਾਸ ਤੌਰ ਤੇ ਆਪਣੇ ਆਪ ਦੇ ਵਿੱਚ ਐਸੀ ਸ਼ਖਸੀਅਤ ਹੈ ਜਿਹੜਾ ਏਅਰ ਫੋਰਸ ਤੋਂ ਜਦੋਂ ਉਹਨੇ ਦੇਸ਼ ਦੀ ਸੇਵਾ ਕਰਨ ਤੋਂ ਬਾਅਦ ਉਹਨੇ ਆਪਣੀ ਲਾਈਫ ਦੀ ਜਿਹੜੀ ਸ਼ੁਰੂਆਤ ਕੀਤੀ, ਅੱਜ ਉਹ ਇੰਡਸਟਰੀ ਦੀ ਸੇਵਾ ਕਰ ਰਿਹਾ। ਬੱਚੇ ਉਹਨਾਂ ਦੇ ਫੈਕਟਰੀ ਸੰਭਾਲਦੇ ਨੇ, ਉਹ ਆਪ ਛੋਟੀ ਛੋਟੀ ਇੰਡਸਟਰੀ ਦੀ ਮੁਸ਼ਕਲਾਂ ਨੂੰ ਸਮਝਦੇ ਹੋਏ, ਕਿਉਂਕਿ ਉਹਨਾਂ ਨੇ ਗਰਾਊਂਡ ਦੇਖੀ ਹੈ। ਮੈਂ ਵੀ ਆਪ ਆਪਣੇ ਹੱਥ ਨਾਲ ਖਰਾ ਚਲਾਉਂਦਾ ਹੁੰਦਾ ਸੀ ਕਿਸੇ ਵੇਲੇ, ਤੇ ਅੱਜ ਸਾਈਕਲ ਮੈਂ ਵੀ ਬਣਾ ਰਿਹਾ ਵਾਂ। ਔਰ ਮੈਂ ਸਮਝਦਾ ਵਾਂ ਜਿਸ ਹਿਸਾਬ ਨਾਲ ਲੱਕੀ ਦੀ ਸਾਨੂੰ ਲੱਗ ਰਿਹਾ ਵੀ 6-700 ਵੋਟਾਂ ਤੋਂ ਪਲੱਸ ਅਸੀਂ ਜਿੱਤਾਂਗੇ, ਔਰ ਸਾਨੂੰ ਨਹੀਂ ਲੱਗ ਰਿਹਾ ਵੀ ਸਾਡੇ ਸਾਹਮਣੇ ਕੋਈ ਹੈ। ਸਾਨੂੰ ਨਜ਼ਰ ਨਹੀਂ ਆ
ਨਹੀਂ ਮਿੱਤਲ ਸਾਹਿਬ, ਬੋਗਸ ਜਾਂ ਫਿਰ ਫੇਕ VOTING ਕਿੱਦਾਂ ਰੋਕੋਗੇ?
ਨਹੀਂ। ਸਾਡੀ ਵੱਲੋਂ 100% ਪ੍ਰਸ਼ਾਸਨ ਨੂੰ ਕਿਹਾ ਗਿਆ ਆਈਦਰ this side either ਕਿਸੇ ਵੇਲੇ।
ਨਹੀਂ, ਪਿਛਲੀ ਵਾਰ ਰੋਕ ਸਕੇ ਸੀ ਆਪਾਂ, ਰੌਲਾ ਪਿਆ ਸੀ।
ਦੇਖੋ, ਗੱਲ ਇਹ ਹੈ, ਕਿਸੇ ਦੀ ਮੈਂਟੈਲਿਟੀ ਨੂੰ ਰੋਕਿਆ ਨਹੀਂ ਜਾ ਸਕਦਾ, ਮਗਰ ਜਤਿੰਦਰ ਮਿੱਤਲ ਦੇ ਇਸ ਗਰੁੱਪ ਦੀ ਅਸੀਂ ਇੱਕ ਗਰੰਟੀ ਲੈਂਦੇ ਹਾਂ। ਸਾਡੀ ਮੈਂਟੈਲਿਟੀ ਪਹਿਲੇ ਦਿਨ ਤੋਂ ਕਲੀਅਰ ਸੀ। ਪਹਿਲੇ ਦਿਨ ਤੋਂ ਪ੍ਰਸ਼ਾਸਨ ਲਗਾਉਣ ਦਾ ਮਤਲਬ ਇਹ ਹੈ ਵੀ ਫੇਅਰ VOTING ਹੋਵੇ, ਆਪਣਾ ਵੋਟ ਦਾ ਅਧਿਕਾਰ ਹਰੇਕ ਬੰਦਾ ਆਪਣੇ ਮਨ ਨਾਲ ਕਰੇ, ਔਰ ਉਹੀ ਮਨ ਨਾਲ ਲੱਕੀ ਨੂੰ ਜਿਤਾ ਰਿਹਾ ਵਾ ਕਿ ਲੱਕੀ ਜਿਹੜਾ ਵਾ ਇੱਕ ਤਾਂ ਪੋਲੀਟੀਕਲ ਨਹੀਂ ਹੈ, is not a politician, ਗੰਦੀ ਪੋਲਿਟਿਕਸ ਨਹੀਂ ਜਾਣਦਾ, ਉਹਨੂੰ ਕੁਝ ਨਹੀਂ ਪਤਾ ਇਸ ਬਾਰੇ ਵਿੱਚ, ਉਹ ਸਿਰਫ ਸੇਵਾ ਕਰਨਾ ਜਾਣਦਾ ਔਰ ਸੇਵਾ ਹੀ ਕਰਨ ਲਈ ਉਹ ਇੰਡਸਟਰੀ ਦੀ ਆਇਆ। ਔਰ 2 ਸਾਲ ਪਹਿਲੇ ਇਲੈਕਸ਼ਨ ਹੋਏ ਆ, ਮੈਨੂੰ 35 ਸਾਲ ਹੋ ਗਏ ਇਸ ਇਲੈਕਸ਼ਨ 'ਚ ਕਿ ਇਹਨੇ 8 ਬੰਦਿਆਂ ਨੂੰ ਇਕਜੁੱਟ ਰੱਖਿਆ ਔਰ ਹੁਣ ਵੀ ਉਹ ਇਕਜੁੱਟ ਰੱਖਣ ਦੀ ਕਪੈਸਿਟੀ ਰੱਖਦਾ ਵਾ। ਇੰਨੇ ਹੀ ਮੈਂ ਗੱਲ ਕਵਾਂਗਾ। ਔਰ
ਨਹੀਂ ਮਿੱਤਲ ਸਾਹਿਬ, ਉਹ ਇੱਕ ਚੀਜ਼ ਦਾ ਜਵਾਬ ਦਿਓ ਕਿ ਤੁਸੀਂ ਕਹਿੰਦੇ ਹੋ ਨਾ ਕਿ ਭਾਈਚਾਰਾ ਹੈਗਾ, ਸਭ ਇੱਕ ਦੂਜੇ ਨੂੰ ਮਾਲ ਦਿੰਦੇ ਆ, ਸਭ ਇੱਕ ਦੂਜੇ ਨਾਲ ਸੰਬੰਧ ਰੱਖਦੇ ਆ, ਫਿਰ ਇੱਕ ਦੂਜੇ ਨੂੰ ਨਾਮ ਲੈ ਲੈ ਕੇ ਆਰੋਪ ਕਿਉਂ?
ਸਿਰਫ ਇੱਕ ਦੋ ਬੰਦਿਆਂ ਦੀ ਈਗੋ ਪ੍ਰੋਬਲਮ ਦੀ ਵਜ੍ਹਾ ਨਾਲ, ਅਦਰਵਾਈਜ਼ ਇਹ ਯੂਨਾਨੀਮਸਲੀ ਸੀਗਾ। ਇੱਕ ਦੋ ਸਾਰੇ ਗਰੁੱਪਾਂ ਨੂੰ ਲੱਕੀ ਮਨਜ਼ੂਰ ਸੀ। ਮੈਂ ਬੜੇ ਵੱਡੇ ਸ਼ਬਦ ਕਹਿ ਰਿਹਾ ਵਾਂ, ਮੈਂ ਇਹ ਸ਼ੋਅ ਨਹੀਂ ਕਰ ਸਕਦਾ, ਰਿਟਨ ਵੀ ਹੈ, ਰਿਕਾਰਡਿੰਗਾਂ ਵੀ ਹੈ। ਦੋਨਾਂ ਗਰੁੱਪਾਂ ਲੱਕੀ ਦੇ ਲਈ ਸਾਰੇ ਬੰਦੇ ਸਹਿਮਤ ਸੀ ਵੀ ਲੱਕੀ ਜਿਹੜਾ ਵਾ ਸਾਨੂੰ ਮਨਜ਼ੂਰ ਹੈ। ਇਹ ਕਲੀਅਰ ਕੱਟ ਹੈ, ਸਾਰੀ ਗੱਲਾਂ ਸਾਰਿਆਂ ਨੂੰ ਪਤਾ ਸੀਗਾ। ਇਹ ਸਿਰਫ ਇੱਕ ਦੋ ਬੰਦੇ ਦੀ ਈਗੋ ਨੇ ਇਲੈਕਸ਼ਨ ਕਰਾਇਆ।
ਚਲੋ, ਇੱਕ ਦੋ ਬੰਦਿਆਂ ਦੀ ਈਗੋ ਨੇ ਜਿਹੜਾ ਹੈਗਾ ਇਲੈਕਸ਼ਨ ਜਿਹੜਾ ਹੈਗਾ ਕਰਾ ਦਿੱਤਾ ਹੈਗਾ, ਲੇਕਿਨ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਾਰੇ ਵੋਟਰਸ ਜਿਹੜੇ ਨੇ ਪਹੁੰਚੇ ਹੋਏ ਨੇ ਔਰ ਗੱਲਬਾਤ ਕਰ ਲਿਆ। ਸਰ, ਵੋਟ ਕਰ ਲਈ ਹੈ, ਹਾਲੇ ਕਰਨੀ ਹੈ?
ਨਹੀਂ ਸਰ, ਮੈਂ ਵੋਟਰ ਨਹੀਂ ਹਾਂ, ਮੈਂ ਸਪੋਰਟਰ ਹਾਂ।
ਹਾਂਜੀ?
ਮੈਂ ਸਪੋਰਟ ਕਰਨ ਆਇਆ ਜੀ ਵੋਟ।
ਅੱਛਾ, ਸਪੋਰਟ ਕਰਨ ਆਏ ਹੋ, ਵੋਟ ਕਰਨੇ ਹੈ। ਤੁਸੀਂ ਵੋਟ ਕਰ ਰਹੇ ਹੋ, ਸਪੋਰਟ ਕਰਨਾ ਹੈ?
ਸਪੋਰਟ ਕਰਨੇ ਜੀ।
ਅੱਛਾ, ਵੋਟ ਨਹੀਂ ਕਰੋਗੇ?
ਨਹੀਂ ਜੀ, ਵੋਟ ਹੈ ਨਹੀਂ, ਵੋਟ ਹੈ ਨਹੀਂ।
ਤੇ ਵੋਟ ਹੈ ਹੀ ਨਹੀਂ। ਤੁਹਾਡੀ?
ਵੋਟ ਪਾਇਆ ਦੀ ਜੀ ਅਸੀਂ।
ਅੱਛਾ, ਵੋਟ ਪਾ ਜਾਂਦੀ ਹੈ।
ਪਾ ਕੇ ਆਏ ਆ ਜੀ ਟੀਮ ਨੂੰ ਪਾ।
ਅੱਜ ਪੰਜਾਬ ਤੋਂ।
ਕੀ ਮਾਹੌਲ ਹੈਗਾ?
ਮਾਹੌਲ ਵਧੀਆ ਜੀ, ਸਾਰਾ ਸ਼ਾਂਤੀ ਨਾਲ ਚੱਲ ਰਿਹਾ, ਕੋਈ ਦਿੱਕਤ ਵਾਲੀ ਗੱਲ ਨਹੀਂ ਜੀ।
ਅੱਛਾ, ਇੱਥੇ
ਦੋਵੇਂ ਟੀਮਾਂ ਸਿਆਣੀਆਂ ਨੇ ਜੀ, ਬਸ ਹੋਣਾ ਵੀ ਇਹੀ ਚਾਹੀਦਾ।
ਹੋਣਾ ਇਹੀ ਚਾਹੀਦਾ ਹੈ।
ਇਲੈਕਸ਼ਨ ਦਾ ਮਤਲਬ ਇਹੀ ਹੈ, ਸ਼ਾਂਤੀ ਨਾਲ ਨਿਬੜਨਾ ਚਾਹੀਦਾ ਸਾਰਾ ਕੁਝ, ਔਰ ਸਿਆਣੀਆਂ ਟੀਮਾਂ ਨੇ, ਵਧੀਆ ਚੱਲ ਰਿਹਾ, ਕੋਈ ਪ੍ਰੋਬਲਮ ਨਹੀਂ ਗੀ।
ਬਿਲਕੁਲ ਬਿਲਕੁਲ, ਔਰ ਇਹ ਸਿਆਣੇ ਲੋਕ ਨੇ ਕਿਉਂਕਿ ਇਹ ਸਾਡੇ ਸ਼ਹਿਰ ਦੇ ਬਿਜ਼ਨਸਮੈਨ ਨੇ। ਇਹ ਕਿਸੇ ਸਿਆਸਤ ਦਾ ਜਾਂ ਕਿਸੇ ਜਿਹੜੇ ਕਹੀਏ ਕਿ ਪੋਲੀਟੀਸ਼ੀਅਨਸ ਦਾ ਇਲੈਕਸ਼ਨ ਨਹੀਂ ਹੋ ਰਿਹਾ, ਇਹ ਸ਼ਹਿਰ ਦੇ ਭਾਈਚਾਰੇ ਦਾ ਹੀ ਇਲੈਕਸ਼ਨ ਹੈ। ਸ਼ਹਿਰ ਦੇ ਇੰਡਸਟਰੀਜ਼ ਨੇ, ਸਭ ਇੱਕ ਦੂਸਰੇ ਦੇ ਨਾਲ ਜੁੜੇ ਹੋਏ ਨੇ। ਇਸ ਵਿੱਚ ਇਸ ਦੀ ਸਿਆਸਤ ਲਈ ਜਿਹੜੀ ਹੈ ਉਹ ਜਗ੍ਹਾ ਨਹੀਂ ਹੋਣੀ ਚਾਹੀਦੀ, ਲੇਕਿਨ ਆਰੋਪ ਇੱਕ ਦੂਜੇ ਦੇ ਉੱਤੇ ਬਹੁਤ ਲੱਗੇ। ਲੇਕਿਨ ਜਿਹੜੇ ਵੋਟਰ ਨੇ ਉਹ ਇਹ ਕਹਿ ਰਹੇ ਹੈ ਕਿ ਇਹ ਭਾਈਚਾਰੇ ਦਾ ਇਲੈਕਸ਼ਨ ਹੈ ਔਰ ਜਿਹੜੇ ਲੋਕ ਵੋਟ ਵੀ ਕਰਕੇ ਆਏ ਹੈ। ਸਰ, ਵੋਟ ਕਰ ਲਈ ਕਿ ਕਰਨੀ ਹੈ ਹਾਲੇ?
ਹਾਲੇ ਕਰਨੀ ਹੈ ਜੀ।
ਕਰਨੀ ਹੈ।
ਹਾਂਜੀ ਹਾਂਜੀ।
ਗੱਲ ਕਰ ਲੈਂਦੇ ਆ, ਗੁਰਮੀਤ ਸਿੰਘ ਕੁਲਾਰ ਅਗਰ ਫ੍ਰੀ ਹੈ ਗੱਲ ਕਰਨ ਲਈ ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਫੇਰ ਇਲੈਕਸ਼ਨ ਚੱਲ ਰਹੇ ਹੈ। ਸਰ, ਫੇਰ ਇਲੈਕਸ਼ਨ ਚੱਲ ਰਹੇ ਹੈਗੇ ਹੈ ਕਿ
ਬਹੁਤ ਵਧੀਆ, ਤਕਰੀਬਨ 1000 ਦੇ ਕਰੀਬ ਪੋਲਿੰਗ ਹੋ ਗਈ ਆ। ਮੈਂਬਰਾਂ ਵੱਲੋਂ ਬਹੁਤ ਸਹਿਯੋਗ ਮਿਲ ਰਿਹਾ ਵਾ, ਕਿਉਂਕਿ ਕਿਤੇ ਨਾ ਕਿਤੇ ਮੈਂਬਰਾਂ ਨੂੰ ਇੱਕ ਸ਼ੰਕਾ ਸੀਗਾ ਕਿ Jammu Colony Small Scale Manufacturers Association ਜਿਹੜੀ ਦਲਜੀਤ ਸਿੰਘ ਨੇ ਤਬਾਹ ਕਰਤੀ, ਉਸ ਤਬਾਹੀ ਨੂੰ ਰੋਕਣ ਲਈ ਥੋੜ੍ਹੇ ਦਿਨ ਪਹਿਲਾਂ ਹੀ ਆਪਾਂ ਆਜ਼ਾਦੀ ਦਿਵਸ ਮਨਾਇਆ। ਔਰ ਅਸੀਂ ਪਿਛਲੇ 2 ਸਾਲ ਤੋਂ UCPMA ਦੇ ਵਿੱਚ ਵੀ ਤੁਸੀਂ ਉਹ ਦੇਖ ਰਹੇ ਹੋ, ਝੰਡਾ ਲਹਿਰਾ ਰਹੇ ਹਾਂ, ਆਜ਼ਾਦੀ ਦਿਵਸ ਮਨਾ ਰਹੇ। ਮੈਂਬਰਾਂ ਨੇ ਮਨ ਬਣਾਇਆ ਹੋਇਆ ਕਿ ਅਸੀਂ ਆਜ਼ਾਦ ਹੀ ਰਹਿਣਾ, ਅਸੀਂ ਦਲਜੀਤ ਸਿੰਘ ਦੇ ਗੁਲਾਮ ਨਹੀਂ ਹੋਣਾ। ਦੂਸਰੀ ਸਭ ਤੋਂ ਵੱਡੀ ਚੀਜ਼ ਹੈ ਕਿ ਉਹਨੇ ਆਪਣੇ ਪਿਛਲੇ 5 ਟਰਮਾਂ ਦੇ ਕਾਰਜਕਾਲ ਦੇ ਵਿੱਚ ਸਿਵਾਏ ਵਿਨਾਸ਼ ਤੋਂ ਕੁਝ ਨਹੀਂ ਕੀਤਾ। ਸੋ ਸਾਨੂੰ ਬਹੁਤ ਆਸ ਆ ਮੈਂਬਰਾਂ ਦਾ।
ਕੁਲਾਰ ਸਾਹਿਬ, ਤਲਖੀ ਕਿਉਂ ਆ ਗਈ ਸ਼ਬਦਾਂ ਦੇ ਵਿੱਚ? ਇਹ ਤਾਂ ਭਾਈਚਾਰੇ ਦਾ ਇਲੈਕਸ਼ਨ ਹੈ। ਤੁਸੀਂ ਦੇਖੋ ਪਿਛਲੇ 3-4 ਦਿਨ ਤੋਂ
ਜਦੋਂ ਕੋਈ ਵਿਅਕਤੀ, ਭਾਵੇਂ ਤੁਹਾਡਾ ਭਰਾ ਹੋਵੇ, ਤੁਹਾਡੇ ਯਾਰ ਹੋਵੇ, ਜਦੋਂ ਯਾਰ ਗਦਾਰੀ ਕਰੇ ਤੇ ਫਿਰ ਗਦਾਰੀ ਬਰਦਾਸ਼ਤ ਨਹੀਂ ਹੁੰਦੀ।
ਇਹ ਪਰਸਨਲ ਅਟੈਕ।
ਹਾਂ, ਤੁਸੀਂ ਦੇਖੋ ਲੱਕੀ ਜੀ ਕੋਲੋਂ ਕੀ ਹੋਇਆ ਗਲਤ ਐਸਾ? ਅਗਰ ਉਹਨਾਂ ਨੇ ਬ੍ਰੇਕ ਬਣਾ ਲਈ, ਡਿਸਕ ਬ੍ਰੇਕ ਕਾਸਟ ਇਫੈਕਟਿਵ, ਔਰ ਅਪ ਟੂ ਇੰਟਰਨੈਸ਼ਨਲ ਸਟੈਂਡਰਡ, ਉਹ ਵਿਸ਼ਵਕਰਮਾ ਜੀ ਨੂੰ ਰਾਸ ਨਹੀਂ ਆਈ। ਉਹ ਕਹਿੰਦੇ ਮੇਰੀ ਇਹ ਮੋਨੋਪੋਲੀ ਦੀ ਆਈਟਮ ਸੀ, ਇਹਨੂੰ ਨਹੀਂ ਬਣਾਉਣੀ ਚਾਹੀਦੀ ਸੀ, ਜਦ ਕਿ ਵਿਸ਼ਵਕਰਮਾ ਜੀ ਨੇ ਉਹਨਾਂ ਦੀਆਂ ਆਈਟਮਾਂ ਨੂੰ ਬਣਾ ਲਿਆ, ਚੇਨ ਨੂੰ। ਸੋ ਇਹ ਨਹੀਂ ਹੋਣਾ ਚਾਹੀਦਾ। ਇਹ ਗਲੋਬਲ ਮਾਰਕੀਟ ਹੈ, ਕੋਈ ਵੀ ਪ੍ਰੋਡਕਟ ਬਣਾ ਸਕਦਾ।
ਅੱਛਾ, ਬੋਗਸ VOTING ਨੂੰ ਕਿੱਦਾਂ ਰੋਕੋਗੇ? ਲਾਸਟ ਟਾਈਮ ਵੀ ਇਹ ਰੋਲਾ ਸੀਗਾ, ਇਸ ਵਾਰ ਵੀ।
ਬੋਗਸ ਵੋਟ ਇਸ ਵਾਰ ਤਾਂ QR code ਤੇ ਵੋਟ ਪੈ ਰਹੀ ਆ, ਕੋਈ ਚਾਂਸ ਨਹੀਂ ਬੋਗਸ ਵੋਟ ਦਾ।
ਅੱਛਾ,
ਇੱਕ ਵੋਟ ਪੈਣ ਗਈ ਸੀ ਅੰਦਰ, ਸਿਸਟਮ ਨੇ ਅਲਾਰਮ ਦਿੱਤਾ, ਨਹੀਂ ਪਈ।
Thank you sir. ਤਾਂ ਇਸ ਵਾਰ QR code ਜਿਹੜੀ ਨਵੀਂ ਲੈ ਕੇ ਆਏ ਨੇ, QR code ਦੇ ਹਿਸਾਬ ਨਾਲ VOTING ਹੋਏਗੀ। ਇਸ ਕਰਕੇ ਇਸ ਵਾਰ ਬੋਗਸ VOTING ਦਾ ਕਿਤੇ ਵੀ ਕੋਈ ਵੀ ਚਾਂਸ ਨਹੀਂ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਸਭ ਲੋਕ ਖੜੇ ਨੇ ਵੋਟ ਕਰਨ ਦੇ ਲਈ। ਵੀਰੇ ਜੀ, ਵੋਟ ਕਰੇ?
ਹਾਂਜੀ ਹਾਂ, ਹਾਂਜੀ, ਕਰਾਏ ਜੀ, ਕਰਾਏ।
ਸਰ, ਵੀਰੇ ਜੀ, ਤੁਸੀਂ ਕਰੇ ਵੋਟ?
ਹਾਂਜੀ ਹਾਂਜੀ।
ਤਾਂ ਇੱਥੇ ਦੇਖੋ, ਨੌਜਵਾਨ ਜਿਹੜੇ ਨੇ ਸਭ ਵੋਟ ਕਰਕੇ ਆ ਚੁੱਕੇ ਨੇ ਔਰ ਮੋਬਾਈਲ ਬਾਹਰ ਹੀ ਜਮ੍ਹਾਂ ਕਰਵਾ ਦਿੱਤੇ ਜਾਂਦੇ ਨੇ, ਕਿਉਂਕਿ ਮੋਬਾਈਲ ਇਸ ਵਾਰ ਅੰਦਰ ਅਲਾਉਡ ਨਹੀਂ ਔਰ QR code ਦੇਖ ਕੇ VOTING ਹੋਏਗੀ। ਸਰ, ਮੋਬਾਈਲ ਫੜ ਲਏ ਹੈ ਨਾ ਯਾਰਾਂ ਦੋਸਤਾਂ ਦੇ?
ਬਿਲਕੁਲ ਬਿਲਕੁਲ ਸਰ, ਫੜ ਲਏ ਆ।
ਅੰਦਰ ਅਲਾਉਡ ਨਹੀਂ ਹੈ?
ਨਹੀਂ, ਬਿਲਕੁਲ ਅਲਾਉਡ ਨਹੀਂ ਸਰ।
ਅੱਛਾ, ਕਿਸ ਤਰ੍ਹਾਂ ਹੋ ਰਹੀ ਹੈ VOTING? ਬਹੁਤ ਹੀ ਭਾਈਚਾਰੇ ਵਾਲਾ ਇਹ ਇਲੈਕਸ਼ਨ ਹੈਗਾ। ਫਿਲਹਾਲ ਕਿੱਦਾਂ ਚੱਲ ਰਿਹਾ VOTING?
ਫਿਲਹਾਲ ਤਾਂ ਸਭ ਠੀਕ ਚੱਲ ਰਿਹਾ ਸਰ, ਬਾਕੀ ਦੇਖਦੇ ਹਾਂ, ਸ਼ਾਮੀ ਰਿਜ਼ਲਟ ਆਊਗਾ।
ਕਿਹਦਾ ਪਲੜਾ ਭਾਰੀ ਲੱਗ ਰਿਹਾ?
ਸਰ, ਪੱਲੜਾ ਦਾ ਸਰ ਚਾਵਲਾ ਗਰੁੱਪ ਦਾ ਹੀ ਭਾਰੀ ਹੈ।
ਅੱਛਾ, ਕਾਰਨ?
ਕਾਰਨ ਤੁਸੀਂ ਦੇਖ ਹੀ ਰਹੇ ਹੋ ਸਰ, ਮੋਬਾਈਲ ਸਾਡੇ ਕੋਲ ਖੜੇ ਹੈ, ਪਏ ਹੈ, ਤੇ ਜਿੰਨੇ ਮੋਬਾਈਲ ਪਏ ਨੇ, ਮਤਲਬ VOTING ਸਾਡੇ ਕੋਲ ਜਾ ਰਹੀ ਹੈ।
ਚਾਵਲਾ ਜੀ ਕਹਿੰਦੇ ਸੀ ਕਿ ਬੋਗਸ VOTING ਦੇ ਨਾਲ ਜਿਹੜਾ ਹੈਗਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋਊਗੀ, ਹੋਈ?
ਉਹ ਕਰ ਰਹੇ ਆ ਸਰ, ਅੰਦਰੂਨੀ ਜੋ ਪਤਾ ਲੱਗ ਰਿਹਾ ਸਾਨੂੰ, ਪਰ ਦੇਖਦੇ ਹਾਂ ਸ਼ਾਮੀ।
ਨਹੀਂ, ਪਰ ਕੁਲਾਰ ਸਾਹਿਬ ਤਾਂ ਕਹਿੰਦੇ QR code ਆ, ਬੋਗਸ VOTING ਹੋਣ ਦਾ ਮਤਲਬ ਹੀ ਨਹੀਂ।
ਉਹ ਸਾਰੇ ਅੰਦਰ ਜਿਹੜੇ ਆਪਣਾ GST ਦੇ ਜਿਹੜੇ ਫਾਰਮ ਲੈ ਕੇ ਜਾ ਰਹੇ ਆ, ਉਹ ਚੈੱਕ ਹੀ ਨਹੀਂ ਕਰਦੇ ਪਏ।
ਅੱਛਾ, ਉਹਦੀ ਚੈਕਿੰਗ ਨਹੀਂ ਹੋ ਰਹੀ?
ਨਾ, ਉਹ ਜਿਹੜਾ ਮਰਜ਼ੀ ਲੈ ਕੇ ਜਾ ਰਿਹਾ, ਪਾ ਰਿਹਾ ਵੋਟ।
ਨਹੀਂ, ਪਰ ਬਾਹਰ ਤਾਂ ਦੇਖੋ ਨਾ, ਤੁਹਾਡਾ ਗਰੁੱਪ ਵੀ ਖੜਾ ਹੈ, ਇਹਨਾਂ ਦਾ ਗਰੁੱਪ ਵੀ ਖੜਾ ਹੈ, ਦੋਨੋਂ ਗਰੁੱਪ ਖੜੇ ਹੈ, ਪਹਿਚਾਣਦੇ ਤਾਂ ਹੋਣਗੇ ਨਾ?
ਹਾਂ ਸਰ, ਪਛਾਣਿਆ ਅੰਦਰ ਥੋੜੀ, ਤੁਸੀਂ ਬਾਹਰ ਪਛਾਣ ਲਿਆ, ਅੰਦਰ ਉਹ ਕਿਹਦਾ GST ਲੈ ਕੇ ਜਾ ਰਹੇ ਪਤਾ?
ਉਹ ਆਇਡੈਂਟੀਫਾਈ ਹੋਣਾ ਚਾਹੀਦਾ।
ਹਾਂ ਬਿਲਕੁਲ।
ਤਾਂ ਜਿਹੜੇ GST ਦੇ ਉੱਤੇ ਅਲਾਉ ਕੀਤੀ ਗਈ ਹੈਗੀ ਹੈ VOTING, ਉਹਦੇ ਉੱਤੇ ਸਵਾਲ ਖੜੇ ਕਰ ਰਹੇ ਹੈ ਕਿ GST number ਆਖਰ ਪਤਾ ਹੋਣਾ ਚਾਹੀਦਾ ਕਿ ਜਿਹੜਾ ਅੰਦਰ ਜਾ ਰਿਹਾ ਮੈਂਬਰ, ਕਿਆ GST number ਉਹਦਾ ਹੀ ਹੈ। ਇਸ ਬਾਰੇ QR code ਦੇ ਨਾਲ ਜਿਹੜੀ ਹੈ VOTING ਹੋ ਰਹੀ ਹੈ, ਪਰ ਜਿਹੜੇ ਮੈਂਬਰ ਨੇ ਉਹ GST form ਵੀ ਲੈ ਕੇ ਜਾ ਰਹੇ ਨੇ, ਪਰ ਇਤਰਾਜ਼ ਜਤਾਇਆ ਜਾ ਰਿਹਾ ਕਿ ਕਿਆ ਵਾਕਈ GST ਉਸਦੀ ਹੈ ਕਿ ਨਹੀਂ। ਇਹਦਾ ਜਵਾਬ ਕੀ ਮਿਲੇਗਾ ਫਿਰ, GST ਜਿਹੜੇ ਨੰਬਰ ਲੈ ਕੇ ਜਾ ਰਹੇ ਹੈ?
ਇਹ ਗਲਤ ਆ ਜੀ ਸਾਰਾ ਕੁਝ। ਕੋਈ ਫੋਟੋ ਨਹੀਂ ਮਿਲਾਈ ਜਾ ਰਹੀ, ਕੁਛ ਨਹੀਂ। ਮੈਂ ਹੁਣੇ ਦੋ ਮੁੰਡੇ, ਦੋ ਕੇਸ ਆਏ, ਉਹ ਵੋਟ ਪਾਉਣ ਗਏ, ਉਹ ਕਹਿੰਦੇ ਤੁਹਾਡੀ ਵੋਟ ਪਹਿਲਾਂ ਪੈ ਚੁੱਕੀ ਆ। ਪੂਰਾ ਗੋਲਮੋਲ ਕੰਮ ਚੱਲ ਰਿਹਾ, ਨਾ ਕਿਸੇ ਆਇਡੈਂਟੀ ਕਾਰਡ ਨਾਲ ਫੋਟੋ ਮਿਲਾਈ ਜਾ ਰਹੀ ਹੈ, ਨਾ ਕੁਛ ਹੋਇਆ, ਨਾ ਅੰਦਰ ਸਾਡਾ ਕੋਈ ਬੰਦਾ ਬੈਠਾ ਵਾ। ਸਭ ਚੱਲ ਰਿਹਾ ਪਰ ਮਨਮਰਜ਼ੀ ਨਾਲ ਚੱਲ ਰਿਹਾ ਕੰਮ ਸਾਰਾ।
ਨਹੀਂ, ਆਪਾਂ ਤਾਂ ਇਸ ਵਾਰ ਕਿਹਾ ਸੀ ਅਸੀਂ ਇਸ ਵਾਰ ਬੋਗਸ VOTING ਹੋਣ ਹੀ ਨਹੀਂ ਦੇਣੀ।
ਉਹ ਸਾਰਾ ਅਸੀਂ ਥੋੜਾ ਕਿਹਾ, ਪ੍ਰੈਜ਼ਾਈਡਿੰਗ ਅਫਸਰ ਨੇ ਕਿਹਾ ਸੀ ਬੋਗਸ VOTING ਹੋ ਰਹੀ ਹੈ। ਆ ਹੁਣੇ ਦੋ ਮੁੰਡਾ ਅੰਦਰ ਗਿਆ, ਵੈਰੀਫਾਈ ਕਰਨ, ਤੁਹਾਡੇ ਮੂਹਰੇ ਪੇਸ਼ ਕਰ ਦਿੰਦੇ ਹਾਂ ਅਸੀਂ।
ਨਹੀਂ, ਕੁਲਾਰ ਸਾਹਿਬ ਕਹਿੰਦੇ ਅਸੀਂ QR code ਲਗਾਤੇ, ਉਹ ਤੋਂ ਬਿਨਾਂ VOTING ਨਹੀਂ ਹੋਣੀ।
ਉਹ ਹੋ ਰਿਹਾ ਅੰਦਰ ਸਰ। ਕੁਲਾਰ ਸਾਹਿਬ ਉਹ ਕੌਣ ਹੁੰਦੇ ਨੇ? ਪ੍ਰੈਜ਼ਾਈਡਿੰਗ ਅਫਸਰ ਮਨਜਿੰਦਰ ਸਿੰਘ ਸਚਦੇਵਾ ਨੇ ਮੈਂ ਤੁਹਾਡੇ ਕੋਲ 5 ਮਿੰਟਾਂ 'ਚ ਮੁੰਡਾ ਆਊਗਾ, ਤੁਹਾਡੇ ਕੈਮਰੇ ਤੇ ਲੈ ਕੇ ਆਉਣਾ। ਉਹ ਵੋਟ ਪਾਉਣ ਗਿਆ, ਕਹਿੰਦਾ ਤੇਰੀ ਵੋਟ ਪੈ ਗਈ, ਤੂੰ ਜਾ।
ਇਹਦਾ ਮਤਲਬ ਇਸ ਵਾਰ ਵੀ ਬੋਗਸ VOTING?
ਪੂਰੀ ਠੋਕ ਵਜਾ ਕੇ ਗੁੰਡਾਗਰਦੀ, ਨੰਗਾ ਨਾਚ ਹੋ ਰਿਹਾ, ਬੁਰਾ ਹਾਲ ਹੋ ਰਿਹਾ। ਕੋਈ ਬੰਦਾ ਅੰਦਰ ਨਹੀਂ, ਕੋਈ ਪੁੱਛਣ ਵਾਲਾ ਨਹੀਂ, ਦੱਸਣ ਵਾਲਾ ਨਹੀਂ, ਔਰ ਜਿੰਨਾ ਪੁਲਿਸ ਪ੍ਰਸ਼ਾਸਨ ਆ ਉਹ ਧੱਕਾ ਕਰ ਰਿਹਾ।
ਨਹੀਂ, ਫਿਰ ਜਿਹੜੇ ਲੱਕੀ ਗਰੁੱਪ ਦਾਅਵਾ ਕਰ ਰਿਹਾ ਕਿ 900 ਵੋਟਾਂ ਨਾਲ ਜਿੱਤਾਂਗੇ, ਉਹ ਕਿੱਦਾਂ?
ਆਹੀ ਇਦਾਂ ਹੀ ਅਸੀਂ ਜਿੱਤਣਾ ਫਿਰ ਅਸੀਂ ਹੈ। ਬੋਗਸ ਜਿੰਨੀਆਂ ਮਰਜ਼ੀ ਵੋਟਾਂ ਪਾ ਲੈਣ, ਲੀਡ ਮੈਂਬਰਾਂ ਨੇ ਇੰਨੀ ਦੇਣੀ ਹੈ ਕਿ ਉਹਨਾਂ ਦੀ ਬੋਗਸ ਵੋਟ ਦੇ ਉੱਤੇ ਦੀ ਪੈਰ ਰੱਖ ਕੇ ਜਿੱਤ ਦਰਜ ਕਰਾਂਗੇ।
ਤੇ ਜਿਹੜੀ ਬੋਗਸ VOTING ਦੀ ਪਿਛਲੀ ਵਾਰ ਰੋਲਾ ਪਿਆ ਸੀ, ਉਹੀ ਰੋਲਾ ਇਸ ਵਾਰ ਵੀ ਪੈਂਦਾ ਹੋਇਆ ਨਜ਼ਰ ਆ ਰਿਹਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.